ਹਾਂਜੀ, ਦੇਖੋ ਭਾਈ, ਆਹ ਤੁਹਾਡੀ ਸਾਰੇ ਚੈਨਲ ਦੀ ਸੈਟਿੰਗ ਆਪਾਂ ਕਰਤੀ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਜਿਹੜੇ ਆਪਣਾ ਹਜੇ ਆਪਾਂ ਇਹਦੇ ਕੋਈ ਵੀ ਵੀਡੀਓ ਨਹੀਂ ਆਪਾਂ ਪਾਈ ਹੈਗੀ। ਆਪਾਂ ਜੇ ਡੈਸ਼ਬੋਰਡ ਦੇ ਵਿੱਚ ਜਾਈਏ, ਹਨਾ ਜੀ, ਆਪਾਂ ਉਹਨੂੰ ਸੇਵ ਕਰ ਲਈਏ ਇੱਥੇ, ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਆਪਾਂ ਡੈਸ਼ਬੋਰਡ ਦੇ ਵਿੱਚ ਜ਼ੀਰੋ ਜ਼ੀਰੋ ਦਾ ਵਾ, ਜ਼ੀਰੋ ਸਬਸਕ੍ਰਾਈਬਰ, ਆਪਣਾ ਸਾਰਾ ਕੁਝ ਜ਼ੀਰੋ ਆ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਜਿਹੜੀ ਆਪਣੀ ਇਨਕਮ ਦੇਖਣੀ ਆ ਵੀ ਸਾਡੀ YouTube channel ਦੀ ਇਨਕਮ ਕਿੱਥੋਂ ਆ, ਜਿੱਥੇ ਅਰਨਿੰਗ ਲਿਖਿਆ ਨਾ ਜੀ, ਤੁਸੀਂ ਇਹਦੇ ਵਿੱਚ ਚਲੇ ਜਾਣਾ, ਠੀਕ ਹੈ।
ਹਾਂਜੀ ਹਾਂਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਅੱਜ ਮੇਰੇ ਭਰਾ ਗੁਰਿੰਦਰ ਸਿੰਘ ਜੀ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਆਏ ਸੀਗੇ ਮੇਰੇ ਕੋਲ, ਤੇ ਇਹਨਾਂ ਦਾ ਕੋਈ YouTube channel ਬਣਾਉਣਾ ਸੀ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੇ ਦੋ YouTube channel ਆਪਣੇ ਬਣਵਾਉਣੇ ਸੀਗੇ ਮੇਰੇ ਤੋਂ। ਇਹ ਕਾਫੀ ਟਾਈਮ ਦੇ ਲੱਗੇ ਹੋਏ ਸੀਗੇ YouTube ਦੇ ਉੱਤੇ ਕੰਮ ਕਰਨ ਦੇ ਚਾਹਵਾਨ ਸੀ। ਇਹ ਕਾਫੀ ਚਿਰ ਤੋਂ, ਕਾਫੀ ਸਮੇਂ ਤੋਂ ਮੇਰੀ ਵੀਡੀਓ ਨੂੰ ਵਾਚ ਕਰਦੇ ਪਏ ਨੇ ਤੇ ਮੈਨੂੰ ਕਾਲ ਕਰਕੇ ਕਹਿੰਦੇ ਕਹਿੰਦੇ ਵੀਰ ਜੀ, ਅਸੀਂ ਤੁਹਾਡੇ ਕੋਲ ਆਉਣਾ ਚਾਹੁੰਦੇ ਆ ਤੇ ਤੁਹਾਡੇ ਕੋਲ ਆ ਕੇ ਮਤਲਬ ਆਪਣਾ YouTube channel ਆ ਜਿਹੜਾ ਉਹ ਬਣਵਾਉਣਾ ਵਾ, ਤੇ ਬਾਕੀ ਥੋੜ੍ਹੀ ਜਿਹੀ ਐਡੀਟਿੰਗ ਦੀ ਸਕਿੱਲ ਸਿੱਖਣੀ ਆ, ਤੇ ਬਾਕੀ ਇਹਨਾਂ ਨੇ ਇੱਕ K D P ਆਪਣਾ Amazon ਦਾ ਅਕਾਊਂਟ ਬਣਾਉਣਾ ਸੀ, ਤਾਂ ਬਾਕੀ ਹੋਰ ਵੀ ਬਹੁਤ ਛੋਟੀ ਛੋਟੀਆਂ ਗੱਲਾਂ ਸੀ ਜਿਹੜਾ ਭਾਜੀ ਨੇ ਸਿੱਖਣਾ ਸੀਗਾ। ਤੇ ਭਾਜੀ ਮੇਰੇ ਕੋਲ ਸਵੇਰ ਦੇ ਆਏ ਹੋਏ ਨੇ, ਗਿਆਰਾਂ ਸਵਾ ਗਿਆਰਾਂ ਵਜੇ ਆ ਗਏ ਸੀ, ਹਨਾ ਭਾਜੀ?
ਹਾਂਜੀ ਹਾਂਜੀ।
ਤੇ ਹੁਣ ਸਾਨੂੰ ਮੇਰੇ ਖਿਆਲ 'ਚ ਸਾਢੇ ਤਿੰਨ ਚਾਰ ਵਜੇ ਦਾ ਟਾਈਮ ਹੋ ਗਿਆ। ਤੇ ਭਾਜੀ ਨੂੰ ਮੈਂ ਕਾਫੀ ਕੁਝ ਸਿਖਾਇਆ, ਜਿੰਨੀ ਕੁ ਮੇਰੀ ਔਕਾਤ ਸੀ ਸਿਖਾਉਣ ਦੀ ਭਾਜੀ ਨੂੰ ਉਹ ਸਿਖਾਇਆ, ਤੇ ਜਿੰਨੀ ਕੁ ਮੇਰੇ ਤੋਂ ਕੋਸ਼ਿਸ਼ ਹੋਈ ਸਿਖਾਉਣ ਦੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ। ਸੋ ਭਾਜੀ ਨੂੰ ਪੁ- ਪੁੱਛਦੇ ਆ ਵੀ ਸਾਡੇ ਕੋਲ ਆ ਕੇ ਤੁਹਾਨੂੰ ਕਿਵੇਂ ਦਾ ਲੱਗਾ ਤੇ ਤੁਹਾਨੂੰ ਕੁਝ ਸਿੱਖਿਆ ਵੀ ਜਾਂ ਨਹੀਂ ਜਾਂ ਕਿਵੇਂ ਦਾ। ਹਾਂਜੀ, ਜੋ ਵੀ ਸਾਡੀ ਅਰਨਿੰਗ ਹੋਊਗੀ, ਵਾਚ ਟਾਈਮ ਹੋਊਗਾ ਸਾਡਾ, ਇੱਥੇ ਕਲੀਅਰ ਕਰਦਾ ਰਹੂਗਾ।
ਠੀਕ ਹੈ ਜੀ।
ਦੇਖੋ ਆ ਗਿਆ ਨਾ, ਜ਼ੀਰੋ ਸਬਸਕ੍ਰਾਈਬਰ ਆ ਜੀ ਸਾਡਾ ਹਜੇ, ਕਿਉਂਕਿ ਆਪਾਂ ਨਵਾਂ ਚੈਨਲ ਬਣਾਇਆ ਹਜੇ।
ਬਿਲਕੁਲ ਜੀ।
ਉਸ ਤੋਂ ਬਾਅਦ ਹੈਗਾ ਜ਼ੀਰੋ ਪਬਲਿਕ ਹਾਰਸ, ਮਤਲਬ ਹਜੇ ਵੀ ਕਿਸੇ ਨੇ ਵੀ ਸਾਡੀ ਕੋਈ ਵੀਡੀਓ ਵਾਚ ਨਹੀਂ ਕੀਤੀ, ਕਿਉਂਕਿ ਆਪਾਂ ਜੇ ਵੀਡੀਓ ਅਪਲੋਡ ਕੀਤੀ ਨਹੀਂ ਹੈਗੀ ਇੱਥੇ, ਠੀਕ ਹੈ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਗਿਆ ਵੀ ਸ਼ਾਰਟਸ ਵੀਡੀਓ। ਜਿਹੜੇ ਸ਼ਾਰਟਸ ਵੀਡੀਓ ਨੇ ਭਾਜੀ ਤੁਹਾਡੇ ਨੱਬੇ ਦਿਨ ਦੇ ਵਿੱਚ ਦਸ ਮਿਲੀਅਨ ਤੁਹਾਡੇ ਵਿਊ ਹੋਣੇ ਚਾਹੀਦੇ ਆ, ਚਾਹੇ ਤੁਸੀਂ ਪੰਜਾਹ ਕਰ ਦਿਓ ਚਾਹੇ ਸੌ ਕਰ ਦਿਓ, ਟੋਟਲ ਵੀਡੀਓ ਦਾ ਵਿਊ ਤੁਹਾਡਾ ਦਸ ਮਿਲੀਅਨ ਹੋਣਾ ਚਾਹੀਦਾ, ਤਾਂ ਜਾ ਕੇ ਤੁਹਾਡਾ ਚੈਨਲ ਆ ਜਿਹੜਾ ਮੋਨੇਟਾਈਜੇਸ਼ਨ ਹੋ ਜਾਊਗਾ ਜੀ, ਠੀਕ ਹੈ ਜੀ। ਇਹ ਸਾਰੀਆਂ ਨੇ, ਜਦੋਂ ਇਹ ਸਾਰੀ ਆਪਾਂ ਇਹਦੀ ਗਾਈਡਲਾਈਨਸ ਜਿਹੜੀ YouTube ਦੀ ਆਪਾਂ ਕੰਪਲੀਟ ਕਰ ਲਾਂਗੇ, ਤੇ ਉਸ ਤੋਂ ਬਾਅਦ ਜਿਹੜਾ ਸਾਡਾ ਮਤਲਬ ਵੀ ਚੈਨਲ ਮੋਨੇਟਾਈਜੇਸ਼ਨ ਦੇ ਲਈ ਅਪਲਾਈ ਹੋ ਜਾਊਗਾ। ਤੁਸੀਂ ਫੋਨ ਦੇ ਉੱਤੋਂ ਆਪਣਾ ਫੋਨ ਦੇ ਉੱਤੇ ਵਾਈ ਟੀ ਸਟੂਡੀਓ ਖੋਲ੍ਹੋ ਤੁਸੀਂ ਇੱਥੇ। ਇਹ ਜਦੋਂ ਤੁਸੀਂ ਵਾਈ ਟੀ ਸਟੂਡੀਓ ਖੋਲ੍ਹੋਗੇ ਤੁਹਾਨੂੰ ਮੈਂ ਦੱਸਦਾ ਤੁਸੀਂ ਵਾਈ ਟੀ ਸਟੂਡੀਓ ਤੇ ਕਿਵੇਂ ਦੇਖਣਾ ਜੀ। ਤੁਹਾਡਾ ਚੈਨਲ ਸਾਰਾ ਤੁਹਾਡਾ ਬਣ ਕੇ ਰੈਡੀ ਹੋ ਗਿਆ ਜੀ।
ਗੂਗਲ ਤੋਂ ਜੀ?
ਤੁਸੀਂ ਵਾਈ ਟੀ ਸਟੂਡੀਓ ਡਾਊਨਲੋਡ ਕੀਤਾ ਹੋਇਆ ਨਾ, ਤੁਸੀਂ ਵਾਈ ਟੀ ਸਟੂਡੀਓ ਖੋਲ੍ਹੋ।
ਨਹੀਂ।
ਤੁਸੀਂ ਕੀਤਾ ਹੋਇਆ ਜੀ ਵਾਈ ਟੀ ਸਟੂਡੀਓ ਆ ਰਿਹਾ ਜੀ ਆ, ਠੀਕ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੁਹਾਡਾ ਵਾਈ ਟੀ ਸਟੂਡੀਓ ਹੈਗਾ, ਦੇਖੋ ਇਹ ਆਏਗਾ ਨਾ। ਜਦੋਂ ਤੁਸੀਂ ਆਪਣੀ ਇਨਕਮ ਦੇਖਣੀ ਆ, ਅਰਨ ਦਾ ਟੈਬ ਹੈਗਾ ਨਾ, ਅਰਨ ਤੇ ਟੈਪ ਕਰੋਗੇ ਆ ਜਾਊਗਾ ਤੁਹਾਡੇ ਨੀਚੇ।
ਹਾਂ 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 ਹਾਂ।
ਆ ਦੇਖੋ, ਤੁਸੀਂ ਤਿੰਨ ਵੀਡੀਓ ਨੱਬੇ ਦਿਨ ਦੇ ਵਿੱਚ ਪਾਈਆਂ ਨੇ, ਠੀਕ ਹੈ, ਤਿੰਨ ਤੁਹਾਡੇ ਸਬਸਕ੍ਰਾਈਬਰ ਆ, ਨੀਲਾ ਅੱਗੇ ਨੂੰ ਹੋਈ ਜਾਊਗਾ। ਇਹ ਹੈਗਾ ਜਿਹੜਾ ਸ਼ੋ ਹਾਫ ਹਾਫ ਮੋਨੇਟਾਈਜੇਸ਼ਨ ਹੁੰਦਾ ਜੀ। ਜੇ ਤੁਸੀਂ ਫੁੱਲ ਮੋਨੇਟਾਈਜੇਸ਼ਨ ਕਰਨਾ, ਉਹਦੇ ਲਈ ਆਹ ਕ੍ਰਾਈਟੇਰੀਆ ਵਾ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਤਿੰਨ ਸੌ ਪੈਂਹਠ ਦਿਨ ਦੇ ਵਿੱਚ, ਯਾਨੀ ਕਿ ਇੱਕ ਸਾਲ ਦੇ ਅੰਦਰ ਅੰਦਰ, ਤੇ ਦੋ ਸੌ ਤਿਰਾਸੀ ਦਾ ਸ਼ੋਰਟ ਵੀਡੀਓ ਤੁਹਾਡੀ ਹੋਣੀ ਚਾਹੀਦੀ ਹੈ, ਇਹਦੇ ਅੰਦਰ ਦਸ ਮਿਲੀਅਨ ਵਿਊ ਹੋਣੇ ਚਾਹੀਦੇ ਆ, ਠੀਕ ਹੈ ਜੀ।
ਠੀਕ ਹੈ ਜੀ।
ਇਹ ਜਦੋਂ ਕੰਪਲੀਟ ਹੋ ਜਾਏਗਾ, ਇਹ 'ਤੇ ਆਟੋਮੈਟਿਕ ਆ ਜਾਏਗਾ ਅਪਲਾਈ ਲਿਖਿਆ ਹੋਇਆ ਬਲੂ ਕਲਰ ਦੇ ਵਿੱਚ। ਆਪਾਂ ਉਹ 'ਤੇ ਅਪਲਾਈ ਕਰਨਾ, ਫਿਰ ਆਪਾਂ ਉਹਦੇ ਨਾਲ ਆਪਣਾ ਬੈਂਕ ਖਾਤਾ ਜੋ ਵੀ ਐਡਸਨ ਅਕਾਊਂਟ ਹੁੰਦਾ, ਐਡਸਨ ਅਕਾਊਂਟ ਜੋੜਨਾ। ਐਡਸਨ ਅਕਾਊਂਟ ਤੋਂ ਬਾਅਦ ਆਪਾਂ ਉਹ ਖਾਤਾ ਜੋੜਨਾ ਉਹਦਾ ਬੈਂਕ ਦਾ। ਉਹ ਜਿੰਨੀ ਵੀ ਤੁਹਾਡੀ ਮਨੀ ਹੋਊਗੀ, ਜਿੰਨੇ ਪੈਸੇ ਤੁਸੀਂ ਕਰੀ ਜਾਓਗੇ ਨਾ ਇੱਥੇ ਟੇਬ ਤੇ, ਇਹਦੇ ਤੇ ਕਰੂਗਾ। ਤੇ ਜਾਂ ਐਨਾਲਿਟਿਕਸ ਲਿਖਿਆ ਨਾ ਇੱਥੇ ਆ ਗਿਆ ਐਨਾਲਿਟਿਕਸ, ਇੱਥੇ ਤੁਹਾਡੀ ਇਨਕਮ ਸ਼ੋ ਕਰੂਗਾ।
ਹਾਂਜੀ ਹਾਂਜੀ।
ਜਿੱਥੇ ਆ ਵਿਊ ਆ ਰਿਹਾ ਨਾ, ਆ ਵਾਚ ਟਾਈਮ ਆ ਰਿਹਾ, ਇਹਦੇ ਨਾਲ ਇੱਕ ਟੈਬ ਹੋਰ ਜੁੜ ਜਾਂਦੀ, ਸਬਸਕ੍ਰਾਈਬਰ ਹੈਗਾ, ਇਹਦੇ ਨਾਲ ਦੀ ਇੱਕ ਟੈਬ ਹੋਰ ਜੁੜ ਜੂਗੀ, ਇਹਦੇ ਵਿੱਚ ਉੱਤੇ ਲਿਖੋ ਅਰਨਿੰਗ।
ਹਾਂਜੀ।
ਠੀਕ ਹੈ ਜੀ।
ਡੇਲੀ ਚੌਵੀ ਘੰਟੇ ਬਾਅਦ ਅਪਡੇਟ ਹੁੰਦੀ ਰਹੂਗੀ ਜੀ। ਭਾਈ ਦੱਸੋ ਆਪਣਾ ਐਕਸਪੀਰੀਅੰਸ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ। ਮੈਂ ਇੱਥੇ ਸੁਬਾਹ ਦਾ ਆਇਆ ਹੋਇਆ ਜੀ ਗਿਆਰਾਂ ਕੁ ਵਜੇ ਦਾ ਜੀ, ਅਤੇ ਬਹੁਤ ਕੁਝ ਸਿੱਖਿਆ। ਮੈਂ ਦੋ ਤਿੰਨ ਮਹੀਨੇ ਤੋਂ ਟਰਾਈ ਕਰ ਰਿਹਾ YouTube channel ਜਿਹੜਾ ਕਿ ਮੇਰਾ ਵੈਰੀਫਾਈ ਨਹੀਂ ਸੀ ਹੋ ਰਿਹਾ, ਅਤੇ ਉਹਦੇ ਵਿੱਚ ਭਾਅ ਜੀ ਨੇ ਬਹੁਤ ਵਧੀਆ ਮੇਰੀ ਹੈਲਪ ਕਰੀ, ਬਹੁਤ ਵਧੀਆ ਤਰੀਕੇ ਨਾਲ ਮੈਨੂੰ ਡਿਟੇਲ ਵਿੱਚ ਸਮਝਾਇਆ ਅਤੇ ਕਾਫੀ ਜ਼ਿਆਦਾ ਮੈਨੂੰ ਨੌਲੇਜ ਮਿਲੀ ਇੱਥੇ ਆ ਕੇ, ਅਤੇ ਭਾਅ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਇਹਨਾਂ ਨੇ ਬੜੇ ਤਰੀਕੇ ਨਾਲ ਸਮਝਾਇਆ, ਦੱਸਿਆ, ਅਤੇ ਅੱਗੇ ਨੂੰ ਵੀ ਜੇ ਕਦੇ ਕਦੇ ਕਦੀ ਵੀ ਲੋੜ ਪੈਂਦੀ ਹੈ ਤਾਂ ਮੇਰੇ ਕੋਲ ਜਦ ਮਰਜ਼ੀ ਕਾਲ ਕਰੋ, ਜਦ ਮਰਜ਼ੀ ਤੁਸੀਂ ਮੇਰੇ ਕੋਲ ਆ ਸਕਦੇ ਹੋ ਜੀ। ਧੰਨਵਾਦ ਜੀ।
ਤੇ ਭਾਜੀ ਮਤਲਬ ਤੁਸੀਂ ਹੁਣ ਜੋ ਮੈਂ ਤੁਹਾਨੂੰ ਕੁਝ ਸਿਖਾਇਆ ਤੁਹਾਨੂੰ ਸਿੱਖ ਗਿਆ, ਪੱਲੇ ਪੈ ਗਈ ਤੁਹਾਡੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਭਾਜੀ ਤੁਹਾਨੂੰ ਫਿਰ ਵੀ ਮੰਨ ਕੇ ਚੱਲੋ ਨਹੀਂ ਕੋਈ ਦਿੱਕਤ ਆ ਜਾਂਦੀ ਹੈ, ਤੁਸੀਂ ਐਨੀ ਟਾਈਮ ਮੈਨੂੰ ਚੌਵੀ ਘੰਟੇ, ਹਰ ਵੀਕ, ਬਾਰਾਂ ਮਹੀਨੇ ਤੀਹ ਦਿਨ, ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪਰੇਸ਼ਾਨੀ ਆਉਂਦੀ ਆ, ਹਨਾ ਜੀ, ਤੁਹਾਡਾ ਛੋਟਾ ਵੀਰ ਤੁਹਾਡੇ ਨਾਲ ਖੜਾ ਹੋਵੇ ਜਦੋਂ ਮਰਜ਼ੀ। ਬਸ ਤੁਸੀਂ ਕੰਮ ਕਰੋ। ਜੇ ਤੁਹਾਨੂੰ ਕਿਤੇ ਕੋਈ ਵੀ ਚੀਜ਼ ਅੜਦੀ ਆ ਜਾਂ ਨਹੀਂ ਪਤਾ ਲੱਗਦਾ ਹੈਗਾ, ਸਮਝ ਨਹੀਂ ਲੱਗਦੀ ਹੈਗੀ, ਤਾਂ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ।
ਠੀਕ ਹੈ ਜੀ।
ਤੁਸੀਂ ਸੰਤੁਸ਼ਟ ਹੋ ਮੇਰੀ ਜਿਹੜੀ ਦੇ ਤੁਹਾਨੂੰ ਮੈਂ ਕਲਾਸ ਲਾਈ ਆ ਤੁਹਾਡੀ ਤਿੰਨ ਕੁ ਘੰਟੇ ਦੀ, ਖੁਸ਼ ਹੋ ਪੂਰੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਈ ਮਨ 'ਚ ਕੋਈ ਸਵਾਲ ਜਵਾਬ ਕੁਝ ਵੀ ਜੋ ਤੁਸੀਂ ਲਿਖ ਕੇ ਲਿਆਏ ਸੀ ਆਪਣੇ ਪੇਜ ਦੇ ਉੱਤੇ ਵੀ ਮੈਂ ਭਾਜੀ ਕੋਲ ਆਹ ਕੁਛ ਸਿੱਖਣਾ, ਉਹ ਤੁਹਾਨੂੰ ਪੂਰਾ ਕਲੀਅਰ ਹੋ ਗਿਆ ਜੀ?
ਪੂਰੇ ਜੀ ਪੂਰੇ। ਨਹੀਂ ਨਹੀਂ, ਕੋਈ ਡਾਊਟ ਨਹੀਂ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਆ, thank you ਭਾਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਭਾਜੀ ਬਹੁਤ ਦੂਰ ਤੋਂ ਆਇਆ ਭਾਜੀ, ਸ਼੍ਰੀ ਫਤਹਿਗੜ੍ਹ ਸਾਹਿਬ ਕੋਲ। ਕਿਹੜਾ ਪਿੰਡ ਆ ਭਾਜੀ ਆਪਣਾ?
ਪੋਲੋ ਮਾਜਰਾ ਪਿੰਡ ਹੈ ਜੀ।
ਪੋਲੋ ਮਾਜਰਾ ਪਿੰਡ ਆ ਭਾਜੀ ਦਾ। ਦੇਖ ਲਓ, ਇਹ ਜਲੰਧਰ ਦੇ ਵਿੱਚ ਆਏ ਨੇ ਮੇਰੇ ਕੋਲ। ਮੈਂ ਇਸ ਟਾਈਮ ਜਲੰਧਰ ਰਹਿ ਰਿਹਾ ਜੀ, ਤੇ ਜਲੰਧਰ ਆਏ ਨੇ ਭਾਜੀ ਮੇਰੇ ਕੋਲ, ਡੇਢ ਦੋ ਸੌ ਕਿਲੋਮੀਟਰ ਦੂਰ ਦਾ ਸਫ਼ਰ ਤੈਅ ਕਰਕੇ, ਤੇ ਭਾਜੀ ਨੇ ਅਜੇ ਵਾਪਸ ਵੀ ਜਾਣਾ ਜੀ। ਸੋ ਭਾਜੀ ਦਾ ਜਿਹੜਾ YouTube channel ਉਹ ਹੈਗਾ ਟਰੂ ਫੈਕਟ, ਹਨਾ ਭਾਜੀ? ਇਹ ਟਰੂ ਫੈਕਟ ਦੇ ਰਿਗਾਰਡਿੰਗ ਵੀਡੀਓ ਬਣਾ ਕੇ ਅਪਲੋਡ ਕਰਨਗੇ, ਤੇ ਮੈਂ ਇਹਨਾਂ ਦਾ ਭਾਜੀ ਦਾ YouTube ਦਾ ਚੈਨਲ ਆ ਜਿਹੜਾ ਉਹ ਵੀ ਥੱਲੇ ਲਿੰਕ ਦੇ ਵਿੱਚ ਦੇ ਦਾਂਗਾ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗਾ, ਤੇ ਪਲੀਜ਼ ਉੱਥੇ ਜਾ ਕੇ ਭਾਜੀ ਨੂੰ ਤੁਸੀਂ ਜ਼ਰੂਰ ਇਸ ਫੋਲੋ ਕਰਿਓ ਭਾਜੀ ਦੇ ਪੇਜ ਨੂੰ, ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਜੀ ਹਾਂਜੀ।
ਕੀ ਪਤਾ ਤੁਹਾਡੇ ਕੰਮ ਦੀਆਂ ਗੱਲਾਂ ਹੋਣ ਜਿਹੜੇ ਭਾਜੀ ਆਪਣੇ YouTube channel ਦੇ ਉੱਤੇ ਅਪਲੋਡ ਕਰਨ, ਤੇ ਭਾਜੀ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।